ਹਾਂਜੀ ਕਿਸਾਨ ਭਰਾਓ, ਸਤਿ ਸ੍ਰੀ ਅਕਾਲ। ਮੈਂ ਬਾਠ ਰਸੌਲੀ ਵਾਲਾ। ਆਪਾਂ ਖੜੇ ਆ ਪਿੰਡ ਰਸੌਲੀ, ਜ਼ਿਲ੍ਹਾ ਪਟਿਆਲਾ, ਘੱਗਰ ਦਰਿਆ ਦੇ ਪੁਲ ਦੇ ਬਿਲਕੁਲ ਉੱਪਰ। ਔਰ ਅੱਜ ਆਪਾਂ ਗੱਲ ਕਰੀਏ ਬਾਰਾਂ ਸਤੰਬਰ ਦਿਨ ਸ਼ੁੱਕਰਵਾਰ ਦੀ, ਜਿਹੜੀ ਆਪਾਂ ਘੱਗਰ ਬੈਲਟ ਦੇ ਨਾਲ ਲੱਗਦੇ ਸਾਰੇ ਇਲਾਕਿਆਂ ਵਾਸਤੇ ਅੱਜ ਨਵੀਂ ਜਾਣਕਾਰੀ ਲੈ ਕੇ ਆਏ ਆ। ਔਰ ਜਿਹੜੀ ਅੱਜ ਦੀ ਗੱਲ ਕਰੀਏ ਕਿ ਸਾਰੇ ਘੱਗਰ ਦੇ ਨਾਲ ਲੱਗਦੇ ਇਲਾਕਿਆਂ ਵਾਸਤੇ ਬੜੀ ਰਾਹਤ ਭਰੀ ਜਿਹੜੀ ਖਬਰ ਆ, ਕਿਉਂਕਿ ਚੌਵੀ ਘੰਟਿਆਂ ਦੇ ਵਿੱਚ ਲਗਭਗ ਗੱਲ ਕਰੀਏ ਛੇ ਤੋਂ ਅੱਠ ਇੰਚ ਪਾਣੀ ਜਿਹੜਾ ਘੱਗਰ ਦਰਿਆ ਦੇ ਵਿੱਚ ਉਤਰ ਚੁੱਕਾ। ਜਿਹੜੀ ਆਪਾਂ ਸਾਰੀ ਗੱਲ ਕਰੀਏ ਕਿ ਅੱਧੇ ਤੋਂ ਪੌਣਾ ਫੁੱਟ ਜਿਹੜਾ ਘੱਗਰ ਦਰਿਆ ਪਿੰਡ ਰਸੌਲੀ, ਜ਼ਿਲ੍ਹਾ ਪਟਿਆਲਾ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਘਟ ਚੁੱਕਾ, ਥੱਲੇ ਹੋ ਚੁੱਕਾ। ਔਰ ਸੋ ਆਪਾਂ ਗੱਲ ਕਰਦੇ ਹਾਂ ਕਿ ਕਿਸਾਨ ਭਰਾਵਾਂ ਵਾਸਤੇ ਤਕਰੀਬਨ ਰਾਹਤ ਭਰੀ ਖਬਰ ਆ। ਸੋ ਜਿੰਨੇ ਸਾਡੇ ਭਰਾਵਾਂ ਨੇ, ਚਾਹੇ ਪਿੰਡ ਕਰਤਾਰਪੁਰ, ਰਸੌਲੀ, ਸ਼ਤਰਾਣਾ, ਨਾਈ ਵਾਲਾ, ਜੋਗੇ ਵਾਲਾ, ਗਲਾੜ, ਨਵਾਂ ਗਾਉਂ, ਹੋਤੀਪੁਰ, ਬੰਗਾ, ਬਸਾਰਾ, ਜਿੰਨੇ ਸਾਰੇ ਸਾਡੇ ਕਿਸਾਨ ਭਰਾਵਾਂ, ਨੌਜਵਾਨਾਂ, ਬਜ਼ੁਰਗਾਂ ਨੇ, ਜਿੰਨਿਆਂ ਨੇ ਮਿਹਨਤ ਕੀਤੀ ਘੱਗਰ ਦਰਿਆ ਦੇ ਕੰਢਿਆਂ ਦੇ ਉੱਪਰ, ਘੱਟੋ ਘੱਟ ਵੀ ਲਗਭਗ ਗੱਲ ਕਰੀਏ ਬਾਰਾਂ ਤੋਂ ਪੰਦਰਾਂ ਦਿਨ ਤਕਰੀਬਨ ਹੋ ਗਏ ਆ ਘੱਗਰ ਦਰਿਆ ਨੂੰ ਚੱਲਦੇ ਨੂੰ। ਔਰ ਉਸ ਦਿਨ ਤੋਂ ਹੀ ਸਾਡੇ ਕਿਸਾਨ ਭਰਾ ਦਿਨ ਰਾਤ ਘੱਗਰ ਦੇ ਬੰਨਾਂ ਨੂੰ ਮਜ਼ਬੂਤ ਕਰਨ ਤੇ ਲੱਗੇ ਹੋਏ ਸੀ। ਸੋ ਉਹਨਾਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਦੀ ਜੋ ਮਿਹਨਤ ਨੂੰ ਬੂਰ ਪਿਆ। ਸੋ ਪਰਮਾਤਮਾ ਨੇ ਭਲੀ ਕੀਤੀ ਆ, ਜਾਨੀ ਔਰ ਮਾਲੀ ਨੁਕਸਾਨ ਤੋਂ ਜੋ ਬਚਾ ਕੇ ਰੱਖਿਆ। ਘੱਗਰ ਦਰਿਆ ਦਾ ਪਾਣੀ ਆ ਜੋ ਕੰਢਿਆਂ ਦੇ ਅੰਦਰ ਅੰਦਰ ਤਕਰੀਬਨ ਲੰਘ ਗਿਆ। ਸੋ ਅੱਗੇ ਹੁਣ ਪੱਛੋਂ ਚੱਲਦੀ ਆ, ਮੌਸਮ ਖੁੱਲਾ, ਪਿੱਛੇ ਵੀ ਤਕਰੀਬਨ ਸਾਰੇ ਬਰਸਾਤਾਂ ਹਟ ਚੁੱਕੀਆਂ। ਚਾਹੇ ਆਪਾਂ ਪਹਾੜਾਂ ਦੀ ਗੱਲ ਕਰੀਏ ਜਾਂ ਮੈਦਾਨੀ ਇਲਾਕਿਆਂ ਦੀ, ਸਾਰੇ ਬਰਸਾਤ ਹਟ ਚੁੱਕੀ ਆ। ਸੋ ਰਾਹਤ ਭਰੀ ਖਬਰ ਆ ਸਾਰੇ ਭਰਾਵਾਂ ਵਾਸਤੇ, ਜਿੰਨਿਆਂ ਭਰਾਵਾਂ ਨੇ ਸਾਡਿਆਂ ਨੇ ਘੱਗਰ ਦਰਿਆ ਤੇ ਮਿਹਨਤ ਕੀਤੀ ਆ। ਸੋ ਸਾਡੇ ਪੇਜ ਬਾਠ ਰਸੌਲੀ ਵੱਲੋਂ ਸਾਰਿਆਂ ਦਾ ਧੰਨਵਾਦ। ਤੇ ਅੱਗੇ ਜਿਹੜੀ ਕੱਲ ਦੀ ਨਵੀਂ ਜਾਣਕਾਰੀ ਆਪਾਂ ਫੇਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕੱਲ ਮੈਨੂੰ ਕੋਈ ਗੱਲ ਕਹਿਣ ਲੱਗਾ, ਕਹਿੰਦਾ ਵੀ ਬਾਠ ਸਾਹਿਬ, ਤੁਸੀਂ ਇੱਕ ਇੰਚ ਜਾਂ ਦੋ ਇੰਚ ਦੀ ਖਬਰ ਪਾ ਦਿੰਦੇ ਵੀ ਇੱਕ ਇੰਚ ਪਾਣੀ ਚੜਿਆ ਜਾਂ ਇੱਕ ਇੰਚ ਪਾਣੀ ਉਤਰਿਆ, ਵੀ ਐਂਡੀ ਕੋਈ ਵੱਡੀ ਗੱਲ ਨਹੀਂ ਹੁੰਦੀ ਇੱਕ ਇੰਚ ਦੀ। ਮੈਂ ਫਿਰ ਉਹਨੂੰ ਜਵਾਬ ਦਿੱਤਾ, ਮੈਂ ਕਿਹਾ ਸੱਜਣਾ, ਇੱਕ ਪਾਸੇ ਜਦੋਂ ਘੱਗਰ ਦਰਿਆ ਠਾਠਾਂ ਮਾਰਦਾ ਚੱਲ ਰਿਹਾ ਹੋਵੇ ਤੇ ਬਾਹਰਲੇ ਪਾਸੇ ਸਾਡੇ ਕਿਸਾਨ ਭਰਾ ਦੀ ਜੀਰੀ ਨਿਸਰੀ ਤਿਆਰ ਖੜੀ ਹੋਵੇ, ਉਹ ਵੀ ਠਾਠਾਂ ਮਾਰਦੀ ਜੀਰੀ ਖੜੀ ਹੋਵੇ, ਇੱਕ ਇੰਚ ਪਾਣੀ ਚੜਦਾ ਜਾਂ ਫਿਰ ਇੱਕ ਇੰਚ ਪਾਣੀ ਉਤਰਦਾ, ਤਾਂ ਉਹ ਸਾਡੇ ਉਸ ਕਿਸਾਨ ਭਰਾ ਨੂੰ ਪੁੱਛ ਕੇ ਦੇਖੀ ਕਿ ਉਸ ਇੱਕ ਇੰਚ ਦੀ ਕੀਮਤ ਕੀ ਹੁੰਦੀ ਹੈ।
ਕਿਉਂਕਿ ਜੇ ਪਾਣੀ ਇੱਕ ਇੰਚ ਚੜ੍ਹਦਾ ਤਾਂ ਕਿਸਾਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧਦੀਆਂ ਸੀ, ਜੇ ਇੱਕ ਇੰਚ ਪਾਣੀ ਘਟਦਾ ਸੀ ਤਾਂ ਸਾਡੇ ਕਿਸਾਨ ਭਰਾਵਾਂ ਲਈ ਰਾਹਤ ਭਰੀ ਜਿਹੜੀ ਖਬਰ ਹੁੰਦੀ ਸੀ। ਸੋ ਇਸ ਕਰਕੇ ਉਹ ਕਹਿਣ ਲੱਗਾ ਕਿ ਹਾਂ, ਹੁਣ ਮੈਨੂੰ ਪਤਾ ਲੱਗਾ, ਕਿਉਂਕਿ ਇੱਕ ਇੱਕ ਮਿੰਟ ਔਰ ਇੱਕ ਇੱਕ ਇੰਚ ਬੜਾ ਕੀਮਤੀ ਰਿਹਾ ਇਸ ਘੱਗਰ ਦਰਿਆ ਦੇ ਪਾਣੀ 'ਚ ਕਿਸਾਨਾਂ ਭਰਾਵਾਂ ਵਾਸਤੇ। ਸੋ ਸਾਰਿਆਂ ਦਾ ਫੇਰ ਤੋਂ ਧੰਨਵਾਦ। ਬਾਠ ਰਸੋਲੀ ਵਾਲੇ ਪੇਜ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ, ਫੋਲੋ ਕਰ ਲਓ, ਸਾਡੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਸਾਰੇ ਸਾਡੇ ਘੱਗਰ ਦੇ ਨਾਲ ਲੱਗਦੇ ਭਰਾਵਾਂ ਕੋਲ ਸਾਡੀ ਜਾਣਕਾਰੀ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।